ਜੋ ਨਹੀਂ ਬਣਾਇਆ ਜੀ ਵੀ ਮੈਂ ਜਉਦੀ ਖੜੀ ਆ ਇਹਨਾਂ ਨੇ ਤੜਕੇ ਵੀ ਕਿਹਾ ਵੀ ਮਰੀ ਹੋਈ ਐ ਜੀ ਮਹਾਰਾਜ ਕੀ ਸਮਝੀਦਾ ਇਸ ਤਰ੍ਹਾਂ ਕਿਹਨਾ ਬਿਆਨ ਦਾ ਇਹ ਬਿਆਨ ਆਏ ਸੀ ਜੀ ਇਹ ਪਹਿਲਾਂ ਇਹਨਾਂ ਦਾ ਜਿਹੜਾ ਪਿਓ ਸੀ ਨਸ਼ੇ ਪੱਤੇ ਕਰਦਾ ਸੀ ਇਹ ਆਪ ਬਲੈਕ ਕਰਦੇ ਸੀ ਜੀ ਉਸ ਤੋਂ ਬਾਅਦ ਮੈਂ ਇਹਨਾਂ ਨੇ ਮੇਰੀ ਨਾ ਸੁਣੀ ਮੈਂ ਗੱਲ ਕੀਤੀ ਛੱਡ ਕੇ ਤੇ ਮੁੜ ਕੇ ਮੁੰਡਾ ਬੱਟੀ ਕੁੜੀ ਲੈਣਾ ਖੂਨ ਤੇ ਸਬੰਧ ਕਰਦੇ ਆ ਜੀ ਮੁੰਡਾ ਕਿੱਧਰ ਦਿੱਲੀ ਗਿਆ ਉਹਦੇ ਵੀ ਫੋਨ ਇਹਨ ਕਰਕੇ ਗਿਆ ਵੀ ਮਾ ਤਾਂ ਮੈਂ ਜਾਣਾਂ ਮੈਂ ਉਹਨੂੰ ਕਿਹਾ ਸੀ ਪੁੱਤ ਨਾ ਜਾ ਉਹ ਨਹੀਂ ਰੁਕਿਆ ਬੜੇ ਨਾਲ ਰਹਿੰਦਾ ਸੀ ਨਹੀਂ ਨਾਲ ਨਹੀਂ ਸੀ ਪਾਸੇ ਰਹਿੰਦਾ ਸੀ ਕਿੰਨੇ ਟਾਈਮ ਤੋਂ ਤੁਸੀਂ ਅਲੱਗ ਰਹ ਰਹੇ ਹੋਗੇ 12-13 ਸਾਲ ਤੋਂ ਅਲੱਗ ਰਹੇ ਰਹੇ ਹਾਂ ਜੀ ਤੇ ਅੱਜ ਤੁਸੀਂ ਕਿਵੇਂ ਆਏ ਹੋਰੇ ਕੀ ਕਰਨ ਵਾਸਤੇ ਆਏ ਹੋ ਅੱਜ ਸਾਡੇ ਜਦੋਂ ਅਸੀਂ ਆਏ ਸੁਣਿਆ ਫਿਰ ਮੈਂ ਭੱਜੀ ਵੀ ਮੈਂ ਮਰੀ ਨੇ ਪਰਸੋਂ ਦੇ ਪਰਸੋਂ ਦੀ ਗੱਲ ਚੱਰੀ ਅੱਜੇ ਹੀ ਕਿਉਂ ਨਿਕਲ ਕੇ ਆਏ ਤੁਸੀਂ ਆ ਗਏ ਆਏ ਨਿਕਲੇ ਜੀ ਪਰਸੋਂ ਜਿਹੜਾ ਰਾਤ ਨੂੰ ਬਿਆਨ ਹੋਇਆ ਸੀ ਪੱਤਰਕਾਰਾਂ ਦਾ ਨਾ ਭੁੱਲ ਗਈ ਜੀ ਉਹਨੂੰ ਮੈਂ ਪਰਸੋਂ ਬੁਗਾਲ ਕੇ ਫੋਨ ਲਾਇਆ ਨਹੀਂ ਉਹਨੇ ਮੇਰਾ ਫੋਨ ਨਹੀਂ ਚੁੱਕਿਆ ਕਿਸ ਨੇ ਤੁਹਾਨੂੰ ਰੇ ਇਸ ਤਰ੍ਹਾਂ ਕੇ ਨਾ ਮੁੰਡੇ ਦੀ ਮੌਤ ਹੋ ਗਈ ਹੈ ਫਿਰ ਤੁਸੀਂ ਪਹਿਲਾਂ ਕਿਉਂ ਨਹੀਂ ਪਹੁੰਚੇ ਪਹਿਲੇ ਤੇ ਨਹੀਂ ਲੱਗੇ ਤਾਂ ਜੀ ਇਹ ਪ੍ਰੈਸ਼ਰ ਸੀ ਪ੍ਰੈਸ਼ਰ ਚ ਸੀ ਕੀ ਦਾ ਪ੍ਰੈਸ਼ਰ ਸੀ ਜੀ ਇਹ ਦੀ ਸਿਹਤ ਦਾ ਸੀ ਕੀ ਦੇ ਨੇ ਮੈਂ ਕਾਲਪੋਸ਼ਣ ਕੀਤਾ ਜੀ ਮੈਂ ਨਾ ਮੈਂ 8 ਸਾਲ ਪਹਿਲਾਂ 9 ਮਹੀਨੇ ਤੋਂ ਮੈਂ ਢਿੱਡ ਸੀ ਰੱਖਿਆ ਹੋਇਆ ਇਹ ਉਸ ਤੋਂ ਬਾਅਦ ਫਿਰ ਸਕੂਲ ਵੀ ਲੱਗਿਆ ਪੱਖੋ ਪੜ੍ਹਨ ਲੱਗਿਆ ਤੇ ਹੁਣ ਉਸ ਦਾ ਕਾਲਪੋਸ਼ਣ ਕੋਈ ਕਰ ਰਿਹਾ ਸੀ ਜੀ ਇਹ ਦੇ ਜਿਹੜਾ ਕਾਲਪੋਸ਼ਣ ਕਰਦੇ ਸੀ ਦਾਦਾ ਤੇ ਦਾਦੀ ਸੀ ਉਹ ਮਰ ਕੇ ਸੀ ਮਰ ਚੁੱਕੇ ਸੀ ਇਹ ਦੀ ਚਰਚਾ ਸੀ ਕਿ ਉਹਨਾਂ ਦੇ ਪਿਤਾ ਨੇ ਦੂਜਾ ਵਿਆਹ ਕਰਾਣੇ ਸੀ ਨਹੀਂ ਜੀ ਨਹੀਂ ਕਰਾਣੇ ਉਹਨਾਂ ਦਾ ਪਿਤਾ ਹੈ ਨਹੀਂ ਦਿੱਤੇ। ਤੁਸੀਂ ਇੰਨੀ ਦਿਨ ਕਿੱਥੇ ਰਹਿੰਦੇ ਰਹੇ? ਇੰਨੀ ਦੇ ਪਹਿਲਾਂ 4 ਸਾਲ ਸਾਡੇ ਕੋਲ ਰਹੇ ਸੀ। ਉਸ ਤੋਂ ਬਾਦੋਂ ਸੀ। ਇਹ ਉਧਰ ਲੋਕ। ਅੱਗੇ ਕਰ ਲਓ। ਇਹ ਉਹਨਾਂ ਨੂੰ ਪੁੱਛ ਲਦੇ ਜਰਾ। ਹਾਂਜੀ ਹਾਂਜੀ। ਫੇਮ ਚੱਕਰਾ ਲਿਆ। ਹਾਂਜੀ ਮੇਰਾ ਵਿਆਹ ਦੂਜਾ ਕਰ। ਇਹਨਾਂ ਨੇ ਸਾਡੇ ਨਾਲ ਉਹ ਵੀ ਹੈਗੇ ਤੁਹਾਨੂੰ ਬੱਚੇ? ਹਾਂਜੀ ਹੈਗੇ। ਬਿਲਕੁਲ। ਥੋੜੇ ਬੱਚੇ ਨੇ ਤੁਹਾਨੂੰ? ਦੋ ਕੁੜੀਆਂ ਜੀ। ਮਤਲਬ ਦੋ ਕੁੜੀਆਂ ਜਿਹੜੀਆਂ ਨੇ ਇੱਕ ਮੈਰਿਡ ਭੀ ਹੈ। ਨਹੀਂ ਜੀ ਮੇਰੀਆਂ ਦੋ ਜਿਹੜੀਆਂ ਭੈਣਾਂ ਦਸੀਆਂ ਜਾਂਦੀਆਂ ਨੇ। ਕੋਈ ਇੱਕ ਵਿਆਹੀ ਵੀ ਇੱਕ ਤੁਮਾਰੀ। ਤੂੰ ਕਰਨ ਕਿੰਨੇ ਸਿਰ ਤੋਂ ਤੁਹਾਡੇ ਨਾਲ ਲੈ ਜਾਂਦਾ ਸੀ ਇਹ 12 13 ਸਾਲ ਤੋਂ ਨਹੀਂ ਫਿਰਿੰਦੇ ਕਿ ਕਿੱਥੇ ਰਹਿੰਦਾ ਸੀਗਾ ਇਹ ਆਪਦੇ ਪਿੰਡ ਹੀ ਰਹਿੰਦਾ ਸੀ ਕਿਤੇ ਵਾਗ ਗਿਆ ਕਿਤੇ ਪਿੰਡ ਆ ਗਿਆ ਕਿਤੇ ਪਿੰਡ ਤੁਸੀਂ ਕਿੱਥੇ ਰਹਿੰਦੇ ਸੀ ਏਰੀਆ ਮੈਂ ਵੀ ਆਈ ਵੀ ਹਾਂ ਜਦ ਸੌਰੀ ਰਹਿੰਦੀ ਸੀ ਨਾਲੇ ਤੁਸੀਂ ਕਦੇ ਵੀ ਤੁਹਾਡੀ ਜਿਵੇਂ ਹੋਈ ਵੀ ਆ ਜੀ ਅੱਛਾ ਦੁਆਰਾ ਮੇਰੇ ਜੀ ਹਾਂ ਜੀ ਹਾਂ ਜੀ ਜੀ ਉਹ ਤੁਸੀਂ ਮਾਂ ਹੋਣ ਦੇ ਨਾਲ ਤੇ ਕੀ ਚਾਹੁੰਦੇ ਮੈਂ ਮਾਂ ਨਾਲ ਚੌਣੀ ਜੀ ਵੀ ਜੋ ਮੈਨੂੰ ਮਾਰੀ ਚਾਹੁੰਦਾ ਹੈ ਵੀ ਉਹ ਮੈਂ ਮਰੀ ਨਹੀਂ ਮੈਂ ਸੱਚਮੁੱਚ ਸਾਹਮਣੇ ਖੜੀ ਆਈ ਹਾਂ ਨਹੀਂ ਤੁਸੀਂ ਆਪਣੀ ਮਰੀ ਦਾ ਤੁਹਾਨੂੰ ਦੁੱਖ ਹੈ ਵੀ ਲੋਕ ਕਹਿ ਰਹੇ ਨੇ ਇਹ ਮੁੰਡੇ ਦੀ ਮੌਤ ਹੋ ਗਈ ਜੀ ਮੁੰਡੇ ਦੀ ਮਿੱਟੀ ਬਲੀਤ ਕਰਦੇ ਆ ਵਿਚਾਰੇ ਦੀ ਉਹਦਾ ਸ਼ਸ਼ਕਾਰ ਹੋ ਜੇ ਕੀ ਫਾਇਦਾ ਹੈ ਮੈਂ ਉਹਨੂੰ ਰੋਲੇ ਦਾ ਨਹੀਂ ਰੋਤ 4:00 ਵਜੇ ਦੀ ਮੰਗ ਕਰਦੇ ਹੋ ਕਿ ਨਹੀਂ ਨਹੀਂ ਜੀ ਮੈਂ ਹੁਣ ਕਾਸੇ ਦੀ ਮੰਗ ਵੀ ਕਰਦੀ ਕੋਰ ਕਾਈ ਵਾਂ ਉਹ ਉਹ ਕਹਿੰਦੇ ਨੇ ਸਾਡੀ ਆ ਮੰਗਾ ਜਾਂਦਾ ਕਿ ਪੁਰਿਆਂ ਨੇ ਹੁੰਦੀ ਆ ਅਸੀਂ ਦਾ ਸੰਸਕਾਰ ਹੋਣ ਦੀ ਇਹਨਾਂ ਕੋਲ ਨਹੀਂ ਜੀ ਮੇਰੇ ਕਿ ਨਹੀਂ ਕੋਈ ਕਾਰਵਾਈ ਦੀ ਮੰਗ ਉਹਦੇ ਚਾਚੇ ਨੇ ਜੋ ਲਿਖ ਕੇ ਦਿੱਤਾ ਉਹਦੇ ਪਰਿਵਾਰ ਨੇ ਜੋ ਲਿਖ ਕੇ ਦਿੱਤਾ ਹੁਣ ਉਹਦਾ ਪਾਲਨ ਪੋਸ਼ਣ ਹੋਵੇ ਲਾਈਟ ਲਾ ਦਿਓ ਕੋਈ ਬੇਵਾਰ ਤੇ ਉਹੀ ਨੇ ਨਾ ਉਹੀ ਹਾਂਜੀ ਉਹੀ ਤੁਸੀਂ ਤੇ ਟੰਡ ਕੇ ਚਲੇ ਗਏ ਨਹੀਂ ਜੀ ਫਿਰ ਮੇਰੇ ਨਾਲ ਫੋਨ ਤੇ ਸੰਪਰਕ ਕਰਦਾ ਸੀ ਇਹ ਮੇਰੇ ਨਾਲ ਫੋਨ ਤੇ ਹੋਏਗਾ ਸੀ ਫੋਨ ਰੋਜ਼ ਲਾਉਂਦਾ ਸੀ ਜਦੋਂ ਇਹਨੂੰ ਨਹੀਂ ਤੁਸੀਂ ਸਾਨੂੰ ਦੇ ਰਹੇ ਨਹੀਂ ਤੁਸੀਂ ਹੁਣ ਤੁਸੀਂ ਹੋਣਾ ਐਜ਼ ਅ ਮਦਰ ਇੱਥੇ ਆਏ ਹੋ ਜਾਂ ਜਿਹੜੀ ਮੁੰਡੇ ਦੀ ਮਿੱਟੀ ਪਲੀ ਥੋੜੀ ਉਹਦਾ ਵਿਰੋਧ ਕਰਨ ਵਾਸਤੇ ਇੱਥੇ ਆਏ ਹੋ ਨਹੀਂ ਜੇ ਮੈਂ ਕਹਾਂ ਕਿ ਮਾਤਾ ਆਹ ਹੈ ਉਹਨੂੰ ਨਹੀਂ ਤੁਸੀਂ ਕਿਵੇਂ ਕੀ ਸੋਚਦੇ ਹੋ ਤੁਹਾਡਾ ਬੇਟਾ ਇੱਕ ਸ਼ਹੀਦ ਵਾਂਗੂ ਹੋਇਆਗਾ ਗੋਲੀ ਲੱਗੀਗੀ ਉਹਦੇ ਤੇ ਉਸ ਤੋਂ ਬਾਅਦ ਚ ਤੁਸੀਂ ਉਹਨੂੰ ਮਿੱਟੀ ਪਲੀ ਸਮਝਦੇ ਹੋਗੇ ਜੇ ਜਥੇਬੰਦੀਆਂ ਉਹਦੇ ਹੱਕ ਚ ਖੜੀਆਂ ਨਹੀਂਆਂ ਕਿੰਨੇ ਹੀ ਦੇਗੇ ਜਿਹੜੇ ਉਹਦੇ ਪਿੱਛੇ ਖੜੇ ਨੇਗੇ ਤੁਸੀਂ ਉਹਨੂੰ ਮਿੱਟੀ ਪਲੀ ਸਮਝਦੇ ਹੋਗੇ ਨਹੀਂ ਮੈਂ ਕਹਿੰਨੇ ਵੀ ਚੱਲ ਵਿਚਾਰੇ ਦਾ ਸੰਸਕਾਰ ਹੋ ਜਾਏ ਟਾਈਮ ਨਾਲ ਨਹੀਂ ਸੰਸਕਾਰ ਪਿੱਛੇ ਤੁਹਾਡੇ ਤੱਕ ਸਰਕਾਰ ਦੇ ਕਦੋਂ ਪਹੁੰਚਦੀ ਸੀ ਯੂ ਨਾਮ ਮਾਰ ਕੇ ਦੇਖਣਾ ਸੀ ਨਹੀਂ ਹੁਣ ਤੁਹਾਨੂੰ ਕਿਸ ਨੇ ਬੁਲਾਇਆ ਓਰੇ ਨਹੀਂ ਜੀ ਕਿਸੇ ਨੇ ਨਹੀਂ ਬੁਲਾਇਆ ਆਪ ਹੀ ਆਇਆ ਮਾਤਾ ਜੀ ਕਿਹਦੇ ਨਾਲ ਆਇਓ ਤੁਸੀਂ ਅਸੀਂ ਗੱਡੀ ਤੇ ਆਏ ਕਿਹਦੇ ਨਾਲ ਆਏ ਕਿਹੜੀ ਜਗ੍ਹਾ ਤੇ ਰਹਿੰਦੇ ਹੋ ਅਸੀਂ ਆਹ ਬੁਠੀ ਹੀ ਉਸ ਦੀ ਨਹੀਂ ਨਹੀਂ ਜਿਹੜਾ ਉਹਦੇ ਨਾਲ ਉਹਦੀਆਂ ਇੱਕ ਦੋ ਭੈਣਾਂ ਦੱਸਦੇ ਨੇ ਉਹ ਭੈਣਾਂ ਰਹਿਣੇ ਨਾਲ ਠੀਕ ਹੈ ਉਹਦੇ ਪਿਤਾ ਜੀ ਨੇ ਜਿਹੜੇ ਉਹ ਡਰਾਈਵਰ ਨੇ ਡਰਾਈਵਿੰਗ ਕਰਦੇ ਨੇ ਉਹ ਰਹਿੰਦੇ ਨੇ ਮਤਲਬ ਉਹ ਅਲੱਗ ਰਹ ਰਹੇ ਨੇ ਫਿਰ ਤੁਸੀਂ ਅਲੱਗ ਰਹ ਰਹੇ ਹੋ ਭੈਣਾਂ ਨਾਲ ਨਹੀਂ ਰਹਿੰਦੇ ਕੋਈ ਇੱਕ ਬਿਓ ਨਹੀਂ ਹੈ ਜੀ ਪੂਰੀ ਟ੍ਰੇਨ ਨਹੀਂ ਨੀ ਦੋ ਪੈਂਪਰਾਏ ਕਰਵਾਸ਼ੇ ਕਰਦਾ ਸੀ ਅਸੀਂ ਤਾਂ ਕਰਕੇ ਸੀ ਨਹੀਂ ਜੀ ਸਾਡੇ ਮਾਲ ਤੁਸੀਂ ਇੱਧਰ ਦੇਖੇਗਾ ਇੱਧਰ ਦੇਖ ਕੇ ਗੱਲ ਦੇਖੋ ਤੁਸੀਂ ਸਾਹਮਣੇ ਦੇਖ ਜਿਹੜੀ ਕੁੜੀਆਂ ਸੀ ਉਹ ਵੀ ਤੁਹਾਡੇ ਨਾਲ ਹੀ ਰਹਿੰਦੀ ਸੀ ਨਹੀਂ ਜੀ ਉਹ ਇਹਦੇ ਨਾਲ ਹੀ ਰਹਿੰਦੀ ਸੀ ਹਾਂਜੀ ਹਾਂਜੀ ਬਲੋ ਜਿੱਥੇ ਭੈਣ ਭਾਈ ਅਲੱਗ ਰਹਿੰਦੇ ਸੀ ਤੁਹਾਡੇ ਮਤਲਬ ਤੁਸੀਂ 13 ਸਾਲ ਤੋਂ ਜਿਹੜਾ ਉਹਦਾ ਪਾਲਣ ਪੋਸ਼ਣ ਹੋ ਰਿਹਾ ਤੁਸੀਂ ਕਹਿੰਦੇ 13 ਸਾਲ ਤੋਂ ਅਲੱਗ ਹੋ ਗਿਆ ਮੁੰਡਾ ਹਾਂਜੀ 13 ਸਾਲ ਉਦੋਂ 13 ਸਾਲ ਦੇ ਵਿੱਚ ਤੁਸੀਂ ਕਹਿੰਦੇ ਸੰਪਰਕ ਕੀਤਾ ਉਹਦੇ ਨਾਲ ਹਾਂਜੀ ਨਾਨਕੀ ਆਉਂਦਾ ਸੀ ਮੇਰੇ ਕੋਲੇ 10-10 ਦਿਨ ਲੱਗ ਜਾਂਦਾ ਸੀ ਰਹਿੰਦਾ ਸੀ ਆ ਕੁੜੀਆਂ ਵੀ ਆ ਲਾਉਂਦੀਆਂ ਸੀ ਕੁੜੀ ਵੱਡੀ ਆਉਂਦੀ ਜਾਂਦੀ ਹੈ ਅੱਜ ਤੁਹਾਡੇ ਨਾਲ ਕੁੜੀ ਆਈ ਹੈ ਜੀ ਕੋਈ ਨਹੀਂ ਕੁੜੀ ਨਹੀਂ ਆਈ ਤੁਸੀਂ ਪਿੰਡ ਵਾਲੇ ਤਾਂ ਕਹਿੰਦੇ ਨੇ ਕਿ ਤੁਹਾਡੇ ਨਾਲ ਸੰਪਰਕ ਕੀ ਰਿਹਾ ਹੈਗਾ ਜੀ ਜਦੋਂ ਮਰਜ਼ੀ ਫੋਨ ਨਾ ਤੇ ਵੇਖ ਲਓ ਤੁਸੀਂ ਛੋਟੀ ਕੁੜੀ ਨਾਲ ਕਿਉਂ ਨਹੀਂ ਆਈ ਵੱਡੀਆਂ ਹੁੰਦੀ ਰਹੀ ਐ ਛੋਟੀ ਨੇ ਆਪਾਂ ਮੈਂ ਖੁਦ ਨਹੀਂ ਮਾਰਦੇ ਛੋਟੀ ਆਪਣੇ ਨਾਲ ਫੋਨ ਤੇ ਗੱਲ ਵੀ ਛੋਟੀ ਉਹਨਾਂ ਦੇ ਪ੍ਰਾਈਸ ਕਰਕੇ ਆਈ ਵੱਡੀਆਂ ਤੇ ਸਭੀ ਅੱਛਾ ਜਿਹੜੀ ਕੋਦੇ ਭੂਆ ਹੈ ਹਾਂਜੀ ਜਿਹੜੀ ਕਿ ਦੱਸਿਆ ਜਾਂਦਾ ਕਿ ਪੰਜਾਬ ਕੋਲ ਦੀ ਹੈ ਉਹਦੇ ਨਾਲ ਤੁਹਾਡਾ ਸੰਪਰਕ ਰਹਿੰਦਾ ਨਹੀਂ ਕੋਈ ਨਹੀਂ ਬਸ ਇੱਕੇ ਹੁਣ ਕੀ ਮੰਗਿਆ ਹੁਣ ਤੁਸੀਂ ਕੀ ਕੀ ਲਾਸਟ ਦਾ ਮੇਰੇ ਘਰ ਵੀ ਆਇਆ ਲਾਸਟ ਕੀ ਕਰਦੇ ਲੋਕ ਨੇ ਬਣਾਈਆਂ ਉਹ ਮੇਰੇ ਖਣਾਈ ਸੀ ਬਾਕੀ ਉਹਦੀ ਲਾਸ ਨਾ ਹੋਵੇ ਉਹ ਤੁਸੀਂ ਇਹ ਜੀ ਉਹ ਦਿੱਤਾ ਜਾਵੇ ਉਹਦਾ ਸਿਸ਼ਤ ਕੀ ਤੁਸੀਂ ਜਥੇਬੰਦੀਆਂ ਵੱਲੋਂ ਜਿਹੜੀ ਮੰਗ ਕੀਤੀ ਹੈ ਦੀ ਉਹਦਾ ਸਮਰਥਨ ਕਰਦੇ ਹੋਗੇ ਨਹੀਂ ਅਸੀਂ ਕੋਈ ਮੰਗ ਨਹੀਂ ਕਰਦੇ ਕਿਸੇ ਜਥੇਬੰਦੀ ਨਾਲ ਨਹੀਂ ਕੀ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਬੇਟੇ ਨੇ ਗਲਤੀ ਕੀਤੀ ਹੈ ਉੱਥੇ ਜਾ ਕੇ ਨਹੀਂ ਜੀ ਕੋਈ ਗਲਤੀ ਨਹੀਂ ਨਹੀਂ ਤੁਹਾਨੂੰ ਲੱਗਦਾ ਹੈ ਕਿ ਜਦੋਂ ਤੁਸੀਂ ਜਥੇਬੰਦੀਆਂ ਨਾਲ ਨਹੀਂ ਜੀ ਜਾਂਦਾ ਹੀ ਨਾ ਹੋਰ ਮਾਮਾ ਦੇ ਪੁੱਤ ਵੀ ਮੁੜ ਆਉਣ ਜਿਹੜੇ ਗਏ ਹੈ ਮੇਰਾ ਤਾਂ ਵਿਚਾਰਾ ਜਾਨ ਮਾਮਾ ਵਾਲਾ ਹੈ ਅਚਾ ਚਾ ਅਚਾ ਦੂਜੀ ਸ਼ਾਦੀ ਨੂੰ ਤੁਹਾਡੇ ਕਿੰਨੇ ਬੱਚੇ ਸੋ ਜੀ ਸੋ ਤੁਹਾਡੇ ਉਹ ਹਸਬੰਦ ਨਾਲ ਉਹ ਹਸਬੰਦ ਨਾਲ ਆਏ ਨਹੀਂ ਆ ਕਿ ਤੁਹਾਡੇ ਨਹੀਂ ਨਹੀਂ ਜੀ ਉਹ ਤਾਂ ਅਗਲੇ ਕਿਉਂ ਉਹਨਾਂ ਦਾ ਠੀਕਾਣੇ ਬਾਰੇ ਜਰੂਰ ਤੁਸੀਂ ਉਹਨਾਂ ਨੂੰ ਦੱਸ ਦਿਓ ਜਦੋਂ ਗੱਲ ਉਹਨਾਂ ਨੇ ਸਾਡੇ ਨਾਲ ਗੱਲ ਕਰੀ ਨਹੀਂ ਉਹਨਾਂ ਦੇ ਬੱਚੇ